ਸਰਦਾਰ ਸੁਖਪਾਲ ਸਿੰਘ ਖਹਿਰਾ।
ਸਪੀਕਰ ਸਾਬ੍ਹ, ਏਨੀ ਮੇਹਰਬਾਨੀ।
ਬਹਿ ਜਾਓ ਫਿਰ।
ਬਹਿਣਾ ਨਹੀਂਗਾ, ਮੈਂ ਬੋਲਣਾ ਮੇਰਾ ਅਧਿਕਾਰ ਹੈ, ਪਰ ਮੈਂ ਮੈਂ ਹੈਰਾਨ ਮੈਂ ਹੈਰਾਨ ਹੈ ਕਿ ਤੁਸੀਂ ਮਿਹਰਬਾਨ ਕਿੱਦਾਂ ਹੋ ਗਏ ਤਿੰਨ ਸਾਲ, ਦੋ ਸਾਲ ਬਾਅਦ।
ਕਮਾਲ ਹੈ, ਮਤਲਬ ਕਮਾਲ। ਦੇਖੋ, ਮੇਰੇ ਲਈ ਇੱਕ ਮਿੰਟ ਸੁਣੋ, ਇੱਕ ਮਿੰਟ ਸੁਣੋ।
ਅੱਛਾ, ਚਲੋ ਸ਼ੁਕਰੀਆ। ਹਾਂਜੀ ਹਾਂਜੀ ਹਾਂਜੀ
ਮੈਂ ਦੇਖੋ, ਮੇਰੇ ਲਈ ਤੁਸੀਂ ਸਾਰੇ ਸਤਿਕਾਰਯੋਗ ਹੋ।
ਅੱਛਾ ਜੀ।
ਜਦੋਂ ਜਦੋਂ ਵੀ ਤੁਸੀਂ ਸਿਸਟਮ ਦੇ ਵਿੱਚ ਰਹਿ ਕੇ, ਕਾਇਦੇ ਦੇ ਵਿੱਚ ਰਹਿ ਕੇ ਕਰੋਗੇ ਤੇ ਮੈਂ ਤੁਹਾਡੀ ਸਪੋਰਟ ਕਰੂੰਗਾ। ਯੈਸ, ਪਲੀਜ਼ ਪਲੀਜ਼, ਚਲੋ ਕੰਟੀਨਿਊ ਕਰੋ।
ਕਿਹੜੇ ਕਾਇਦੇ ਤੋਂ ਬਾਹਰ ਗਿਆ ਸੀ ਜੀ ਮੈਂ? ਕਿਤੇ ਕੋਈ ਕਿਸੇ ਕਾਇਦੇ ਤੋਂ ਬਾਹਰ ਨਹੀਂ ਗਿਆ ਮੈਂ ਤਾਂ।
ਚਲੋ ਕੰਟੀਨਿਊ ਕਰੋ।
ਇਸ ਵਿਸ਼ੇ ਤੇ ਤੁਹਾਡੇ ਤੋਂ ਟਾਈਮ ਨਹੀਂ ਮੰਗਿਆ ਮੈਂ।
ਯੈਸ।
ਜਿਹੜਾ ਫੇਕ ਪੁਲਿਸ ਐਨਕਾਊਂਟਰ ਹੋਇਆ, ਜੋ ਲੀਡਰ ਆਫ ਆਪੋਜੀਸ਼ਨ ਨੇ ਮਸਲਾ ਉਠਾਇਆ ਔਰ ਜੋ ਪੱਚੀ ਹਜ਼ਾਰ ਏਕੜ ਬਿਨਾਂ।
ਆਪਣਾ ਬੈਠੋ ਜੀ, ਤੁਸੀਂ ਮਤੇ ਤੇ ਬੋਲਣਾ ਹੈ। ਸਰਦਾਰ ਸੁਖਪਾਲ ਸਿੰਘ ਖਹਿਰਾ।
ਸਪੀਕਰ ਸਾਬ੍ਹ, ਏਨੀ ਮੇਹਰਬਾਨੀ।
ਬਹਿ ਜਾਓ ਫਿਰ।
ਬਹਿਣਾ ਨਹੀਂਗਾ, ਮੈਂ ਬੋਲਣਾ ਮੇਰਾ ਅਧਿਕਾਰ ਹੈ, ਪਰ ਮੈਂ ਮੈਂ ਹੈਰਾਨ ਮੈਂ ਹੈਰਾਨ ਹੈ ਕਿ ਤੁਸੀਂ ਮਿਹਰਬਾਨ ਕਿੱਦਾਂ ਹੋ ਗਏ ਤਿੰਨ ਸਾਲ, ਦੋ ਸਾਲ ਬਾਅਦ।
ਕਮਾਲ ਹੈ, ਮਤਲਬ ਕਮਾਲ। ਦੇਖੋ, ਮੇਰੇ ਲਈ ਇੱਕ ਮਿੰਟ ਸੁਣੋ, ਇੱਕ ਮਿੰਟ ਸੁਣੋ।
ਅੱਛਾ, ਚਲੋ ਸ਼ੁਕਰੀਆ। ਹਾਂਜੀ ਹਾਂਜੀ ਹਾਂਜੀ
ਮੈਂ ਦੇਖੋ, ਮੇਰੇ ਲਈ ਤੁਸੀਂ ਸਾਰੇ ਸਤਿਕਾਰਯੋਗ ਹੋ।
ਅੱਛਾ ਜੀ।
ਜਦੋਂ ਜਦੋਂ ਵੀ ਤੁਸੀਂ ਸਿਸਟਮ ਦੇ ਵਿੱਚ ਰਹਿ ਕੇ, ਕਾਇਦੇ ਦੇ ਵਿੱਚ ਰਹਿ ਕੇ ਕਰੋਗੇ ਤੇ ਮੈਂ ਤੁਹਾਡੀ ਸਪੋਰਟ ਕਰੂੰਗਾ। ਯੈਸ, ਪਲੀਜ਼ ਪਲੀਜ਼, ਚਲੋ ਕੰਟੀਨਿਊ ਕਰੋ।
ਕਿਹੜੇ ਕਾਇਦੇ ਤੋਂ ਬਾਹਰ ਗਿਆ ਸੀ ਜੀ ਮੈਂ? ਕਿਤੇ ਕੋਈ ਕਿਸੇ ਕਾਇਦੇ ਤੋਂ ਬਾਹਰ ਨਹੀਂ ਗਿਆ ਮੈਂ ਤਾਂ।
ਚਲੋ ਕੰਟੀਨਿਊ ਕਰੋ।
ਇਸ ਵਿਸ਼ੇ ਤੇ ਤੁਹਾਡੇ ਤੋਂ ਟਾਈਮ ਨਹੀਂ ਮੰਗਿਆ ਮੈਂ।
ਯੈਸ।
ਜਿਹੜਾ ਫੇਕ ਪੁਲਿਸ ਐਨਕਾਊਂਟਰ ਹੋਇਆ, ਜੋ ਲੀਡਰ ਆਫ ਆਪੋਜੀਸ਼ਨ ਨੇ ਮਸਲਾ ਉਠਾਇਆ ਔਰ ਜੋ ਪੱਚੀ ਹਜ਼ਾਰ ਏਕੜ ਬਿਨਾਂ।
ਆਪਣਾ ਬੈਠੋ ਜੀ, ਤੁਸੀਂ ਮਤੇ ਤੇ ਬੋਲਣਾ ਹੈ। ਸਰਦਾਰ ਸੁਖਪਾਲ ਸਿੰਘ ਖਹਿਰਾ।
ਸਪੀਕਰ ਸਾਬ੍ਹ, ਏਨੀ ਮੇਹਰਬਾਨੀ।
ਬਹਿ ਜਾਓ ਫਿਰ।
ਬਹਿਣਾ ਨਹੀਂਗਾ, ਮੈਂ ਬੋਲਣਾ ਮੇਰਾ ਅਧਿਕਾਰ ਹੈ, ਪਰ ਮੈਂ ਮੈਂ ਹੈਰਾਨ ਮੈਂ ਹੈਰਾਨ ਹੈ ਕਿ ਤੁਸੀਂ ਮਿਹਰਬਾਨ ਕਿੱਦਾਂ ਹੋ ਗਏ ਤਿੰਨ ਸਾਲ, ਦੋ ਸਾਲ ਬਾਅਦ।
ਕਮਾਲ ਹੈ, ਮਤਲਬ ਕਮਾਲ। ਦੇਖੋ, ਮੇਰੇ ਲਈ ਇੱਕ ਮਿੰਟ ਸੁਣੋ, ਇੱਕ ਮਿੰਟ ਸੁਣੋ।
ਅੱਛਾ, ਚਲੋ ਸ਼ੁਕਰੀਆ। ਹਾਂਜੀ ਹਾਂਜੀ ਹਾਂਜੀ
ਮੈਂ ਦੇਖੋ, ਮੇਰੇ ਲਈ ਤੁਸੀਂ ਸਾਰੇ ਸਤਿਕਾਰਯੋਗ ਹੋ।
ਅੱਛਾ ਜੀ।
ਜਦੋਂ ਜਦੋਂ ਵੀ ਤੁਸੀਂ ਸਿਸਟਮ ਦੇ ਵਿੱਚ ਰਹਿ ਕੇ, ਕਾਇਦੇ ਦੇ ਵਿੱਚ ਰਹਿ ਕੇ ਕਰੋਗੇ ਤੇ ਮੈਂ ਤੁਹਾਡੀ ਸਪੋਰਟ ਕਰੂੰਗਾ। ਯੈਸ, ਪਲੀਜ਼ ਪਲੀਜ਼, ਚਲੋ ਕੰਟੀਨਿਊ ਕਰੋ।
ਕਿਹੜੇ ਕਾਇਦੇ ਤੋਂ ਬਾਹਰ ਗਿਆ ਸੀ ਜੀ ਮੈਂ? ਕਿਤੇ ਕੋਈ ਕਿਸੇ ਕਾਇਦੇ ਤੋਂ ਬਾਹਰ ਨਹੀਂ ਗਿਆ ਮੈਂ ਤਾਂ।
ਚਲੋ ਕੰਟੀਨਿਊ ਕਰੋ।
ਇਸ ਵਿਸ਼ੇ ਤੇ ਤੁਹਾਡੇ ਤੋਂ ਟਾਈਮ ਨਹੀਂ ਮੰਗਿਆ ਮੈਂ।
ਯੈਸ।
ਜਿਹੜਾ ਫੇਕ ਪੁਲਿਸ ਐਨਕਾਊਂਟਰ ਹੋਇਆ, ਜੋ ਲੀਡਰ ਆਫ ਆਪੋਜੀਸ਼ਨ ਨੇ ਮਸਲਾ ਉਠਾਇਆ ਔਰ ਜੋ ਪੱਚੀ ਹਜ਼ਾਰ ਏਕੜ ਬਿਨਾਂ।
ਆਪਣਾ ਬੈਠੋ ਜੀ, ਤੁਸੀਂ ਮਤੇ ਤੇ ਬੋਲਣਾ ਹੈ। ਸਰਦਾਰ ਸੁਖਪਾਲ ਸਿੰਘ ਖਹਿਰਾ।
ਸਪੀਕਰ ਸਾਬ੍ਹ, ਏਨੀ ਮੇਹਰਬਾਨੀ।
ਬਹਿ ਜਾਓ ਫਿਰ।
ਬਹਿਣਾ ਨਹੀਂਗਾ, ਮੈਂ ਬੋਲਣਾ ਮੇਰਾ ਅਧਿਕਾਰ ਹੈ, ਪਰ ਮੈਂ ਮੈਂ ਹੈਰਾਨ ਮੈਂ ਹੈਰਾਨ ਹੈ ਕਿ ਤੁਸੀਂ ਮਿਹਰਬਾਨ ਕਿੱਦਾਂ ਹੋ ਗਏ ਤਿੰਨ ਸਾਲ, ਦੋ ਸਾਲ ਬਾਅਦ।
ਕਮਾਲ ਹੈ, ਮਤਲਬ ਕਮਾਲ। ਦੇਖੋ, ਮੇਰੇ ਲਈ ਇੱਕ ਮਿੰਟ ਸੁਣੋ, ਇੱਕ ਮਿੰਟ ਸੁਣੋ।
ਅੱਛਾ, ਚਲੋ ਸ਼ੁਕਰੀਆ। ਹਾਂਜੀ ਹਾਂਜੀ ਹਾਂਜੀ
ਮੈਂ ਦੇਖੋ, ਮੇਰੇ ਲਈ ਤੁਸੀਂ ਸਾਰੇ ਸਤਿਕਾਰਯੋਗ ਹੋ।
ਅੱਛਾ ਜੀ।
ਜਦੋਂ ਜਦੋਂ ਵੀ ਤੁਸੀਂ ਸਿਸਟਮ ਦੇ ਵਿੱਚ ਰਹਿ ਕੇ, ਕਾਇਦੇ ਦੇ ਵਿੱਚ ਰਹਿ ਕੇ ਕਰੋਗੇ ਤੇ ਮੈਂ ਤੁਹਾਡੀ ਸਪੋਰਟ ਕਰੂੰਗਾ।
ਕਿਹੜੇ ਕਾਇਦੇ ਤੋਂ ਬਾਹਰ ਗਿਆ ਸੀ ਜੀ ਮੈਂ?
ਪਲੀਜ਼, ਚਲੋ ਕੰਟੀਨਿਊ ਕਰੋ।
ਕਿਸੇ ਕਾਇਦੇ ਤੋਂ ਬਾਹਰ ਨਹੀਂ ਗਿਆ ਮੈਂ ਤਾਂ।
ਚਲੋ ਕੰਟੀਨਿਊ ਕਰੋ।
ਇਸ ਵਿਸ਼ੇ ਤੇ ਤੁਹਾਡੇ ਤੋਂ ਟਾਈਮ ਨਹੀਂ ਮੰਗਿਆ ਮੈਂ।
ਯੈਸ।
ਜਿਹੜਾ ਫੇਕ ਪੁਲਿਸ ਐਨਕਾਊਂਟਰ ਹੋਇਆ, ਜੋ ਲੀਡਰ ਆਫ ਆਪੋਜੀਸ਼ਨ ਨੇ ਮਸਲਾ ਉਠਾਇਆ ਔਰ ਜੋ ਪੱਚੀ ਹਜ਼ਾਰ ਬਿਨਾਂ।
ਆਪਣਾ ਬੈਠੋ ਜੀ, ਤੁਸੀਂ ਮਤੇ ਤੇ ਬੋਲਣਾ ਹੈ।